ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। Sajjan Miley Sajna ਜਿਨ ਸਤਿਗੁਰ ਨਾਲ ਪਿਆਰ। ਮਿਲ ਪ੍ਰੀਤਮ ਤਿਨੇ ਧਿਆਇਆ, ਸੱਚਾ ਪ੍ਰੇਮ ਪਿਆਰ। Sajjan Miley Sajna ਜਿਨ ਸਤਿਗੁਰ ਨਾਲ ਪਿਆਰ। ਮਿਲ ਪ੍ਰੀਤਮ ਤਿਨੇ ਧਿਆਇਆ, ਸੱਚਾ ਪ੍ਰੇਮ ਪਿਆਰ। ਮਨ ਹੀ ਤੇ ਮਨ ਮਾਨਿਆ, ਗੁਰ ਕੈ ਸ਼ਬਦ ਅਪਾਰ। ਇਹ ਸੱਜਣ ਮਿਲੇ ਨ ਵਿਛੜੈ, ਜੇ ਆਪ ਮਿਲੇ ਕਰਤਾਰ। ਇਕ ਨਾ ਦਰਸ਼ਨ ਕੇ ਪਰਤੀਤ ਨ ਆਈਆ, ਸ਼ਬਦ ਨ ਕਰੈ ਵਿਚਾਰ। ਵਿਛੜਿਆ ਕਾ ਕਿਆ ਵਿਛੜੈ, ਜਿਨਾ ਦੂਜੈ ਭਾਏ ਪਿਆਰ। ਮਨਮੁਖ ਸੇਤੇ ਦੋਸਤੇ, ਥੋਰੜਿਆ ਦਿਨ ਚਾਰ। ਇਸ ਪ੍ਰੀਤੀ ਟੁੱਟਦੇ ਬਿਲਮ ਨ ਹੋਵੇ, ਇਤ ਦੋਸਤੇ ਚਲਨ ਵਿਕਾਰ। ਜਿਨਾ ਅੰਦਰ ਸੱਚੇ ਕਾ ਭਉ ਨਾਹੀ, ਨਾਮ ਨ ਕਰੈ ਪਿਆਰ। ਨਾਨਕ ਤਿਨ ਸਿਉ ਕਿਆ ਕੀਚੈ ਦੋਸਤੇ, ਜੇ ਆਪ ਭੁਲਾਏ ਕਰਤਾਰ। ਮਹੱਲਾ ਤੀਜਾ। ਇਕ ਸਦਾ ਇਕਤ ਰੰਗ ਰਹੈ, ਤਿਨ ਕੈ ਹਉ ਸਦ ਬਲਿਹਾਰੈ ਜਾਉ। ਤਨ ਮਨ ਧਨ ਅਰਪੇ ਤਿਨ ਕੋ, ਨਿਵ ਨਿਵ ਲਾਗੋ ਪਾਏ। ਤਿਨ ਮਿਲਿਆ ਮਨ ਸੰਤੋਖਿਆ, ਤ੍ਰਿਸ਼ਨਾ ਭੁਖ ਸਭ ਜਾਏ। ਨਾਨਕ ਨਾਮ ਰਤੇ ਸੁਖੀਏ ਸਦਾ, ਸੱਚੇ ਸਿਉ ਲਿਵ ਲਾਏ। ਪੌੜੀ। ਤਿਸ ਗੁਰ ਕੋ ਹਉ ਵਾਰਿਆ, ਜਿਨ ਹਰ ਕੀ ਹਰ ਕਥਾ ਸੁਨਾਈ। ਤਿਸ ਗੁਰ ਕੋ ਸਦ ਬਲਿਹਾਰਨ, ਜਿਨ ਹਰ ਸੇਵਾ ਬਨਤ ਬਣਾਏ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿਥੈ ਮੈਨੂੰ ਲੈ ਛਡਾਏ। ਤਿਸ ਗੁਰ ਕੋ ਸਾਵਾਸ ਹੈ, ਜਿਨ ਹਰ ਸੋਝੇ ਪਾਏ। ਨਾਨਕ ਗੁਰ ਵਿਟੋਂ ਵਾਰਿਆ, ਜਿਨ ਹਰ ਨਾਮ ਦਿਆ ਮੇਰੇ ਮਨ ਕੇ ਆਸ ਪੁਰਾਏ। ਨਾਨਕ ਗੁਰ ਬਿਟੋਂ ਵਾਰਿਆ, ਜਿਨ ਹਰ ਨਾਮ ਦਿਆ ਮੇਰੇ ਮਨ ਕੇ ਆਸ ਪੁਰਾਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਜਿਸ ਦਾ ਪਾਠ ਆਪ ਜੀ ਨੇ ਬੜੇ ਹੀ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ ਹੈ, ਇਹ ਬੜਹੰਸ ਰਾਗ ਦੀ ਵਾਰ ਵਿੱਚੋਂ ਹੈ, ਜੋ ਕਿ ਚੌਥੇ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ ਹੈ। ਇਸ ਪਾਵਨ ਹੁਕਮਨਾਮੇ ਦੇ ਅੰਦਰ ਦੋ ਸ਼ਲੋਕ ਗੁਰੂ ਅਮਰਦਾਸ ਮਹਾਰਾਜ ਦੇ ਅਤੇ ਪੌੜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਸਤਿਗੁਰਾਂ ਨੇ ਸਾਨੂੰ ਕੀ ਸਿੱਖਿਆ ਦਿੱਤੀ, ਕੀ ਮੈਸੇਜ ਦਿੱਤਾ ਹੈ, ਉਸ ਨੂੰ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸ਼ਲੋਕ ਮਹੱਲਾ ਤੀਜਾ। ਸੱਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਉਹੀ ਸਤ ਸੰਗੀ ਜਨ ਸਤ ਸੰਗੀਆਂ ਨੂੰ ਮਿਲਦੇ ਹਨ ਜਿਨ੍ਹਾਂ ਦੇ ਅੰਦਰ ਆਪਣੇ ਗੁਰੂ ਪ੍ਰਤੀ ਪਿਆਰ ਹੁੰਦਾ। ਸਾਧ ਸੰਗਤ, ਜਦੋਂ ਵੀ ਇਹ ਪਾਵਨ ਹੁਕਮਨਾਮਾ ਆਉਂਦਾ ਹੈ, ਤਾਂ ਮੈਂ ਇੱਕ ਸਿੰਪਲ ਜਿਹੀ ਉਦਾਹਰਨ ਦਿੰਦਾ ਹੁੰਦਾ ਤਾਂ ਕਿ ਗੱਲ ਜਿਹੜੀ ਆ ਪਕੜ ਵਿੱਚ ਆ ਜੇ। ਅਸੀਂ ਤੁਸੀਂ ਸਾਰੇ ਜਿਹੜੇ ਗੁਰਦੁਆਰਾ ਸਾਹਿਬ ਆਉਂਦੇ ਹਾਂ, ਆਪਸ ਵਿੱਚ ਮਿਲਦੇ ਜੁਲਦੇ ਹਾਂ, ਕਿਤੇ ਨਾ ਕਿਤੇ ਗੁਰੂ ਪ੍ਰਤੀ ਪਿਆਰ ਹੈ ਨਾ, ਤਾਂ ਹੀ ਆਪਾਂ ਸਾਰੇ ਆਪਸ ਵਿੱਚ ਮਿਲੇ ਹਾਂ। ਇੱਕ ਜਰੀਆ ਜਿਹੜਾ, ਸਾਧਨ ਜਿਹੜਾ, ਕਾਰਨ ਜਿਹੜਾ, ਉਹ ਗੁਰੂ ਦਾ ਪਿਆਰ ਬਣਿਆ। ਤੇ ਗੁਰੂ ਕਿਰਪਾ ਕਰੇ ਕਿਤੇ ਐਸਾ ਨਾ ਹੋਵੇ ਕਿ ਆਪਸ ਵਿੱਚ ਮਿਲਦਿਆਂ ਮਿਲਦਿਆਂ ਕਿਤੇ ਗੁਰੂ ਦਾ ਪਿਆਰ ਹੀ ਮਨਫੀ ਹੋ ਜਾਏ। ਕਦੇ ਵੀ ਆਪਸ ਵਿੱਚ ਮਿਲਦਿਆਂ ਗਿਲਦਿਆਂ ਗੁਰੂ ਦਾ ਪਿਆਰ ਨਾ ਮਨਫੀ ਹੋਵੇ, ਕਿਉਂਕਿ ਗੁਰੂ ਦੇ ਪਿਆਰ ਕਰਕੇ ਆਪਾਂ ਸਾਰੇ ਆਪਸ ਵਿੱਚ ਮਿਲੇ ਹਾਂ। ਮਹਾਰਾਜ ਕਹਿੰਦੇ ਸੱਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰ। ਉਹੀ ਸਤ ਸੰਗੀ ਜਨ ਸਤ ਸੰਗੀਆਂ ਨੂੰ ਮਿਲਦੇ ਨੇ ਜਿਨ੍ਹਾਂ ਦਾ ਆਪਣੇ ਗੁਰੂ ਪ੍ਰਤੀ ਪਿਆਰ ਹੈ, ਅੰਦਰ ਪਿਆਰ ਹੈ, ਤਾਂ ਹੀ ਇਤਨੀ ਠੰਡ ਵਿੱਚ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਗੁਰਦੁਆਰਾ ਸਾਹਿਬ ਪਹੁੰਚੇ ਹੋ। ਸਾਧ ਸੰਗਤ, ਕਿਤੇ ਨਾ ਕਿਤੇ ਪਿਆਰ ਦਾ ਕਿਣਕਾ ਹੈ ਜਿਹੜਾ ਸਾਨੂੰ ਮਜਬੂਰ ਕਰ ਦਿੰਦਾ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਨੂੰ ਮਿਲਣ ਵਾਸਤੇ। ਮੈਂ ਕਈ ਵਾਰੀ ਇਹ ਬੇਨਤੀ ਕਰਦਾ ਹੁੰਨਾ, ਜੇ ਸਾਡੇ ਅੰਦਰ ਗੁਰੂ ਪ੍ਰਤੀ ਥੋੜ੍ਹਾ ਬਹੁਤਾ ਪਿਆਰ ਹੈ ਨਾ, ਤੇ ਕਿਤੇ ਨਾ ਕਿਤੇ ਗੁਰੂ ਵੀ ਸਾਨੂੰ ਆਵਾਜ਼ ਮਾਰਦਾ, ਕਿਉਂਕਿ ਇਹ ਦੋਨਾਂ ਪਾਸੇ ਦੀ ਖੇਡ ਹੈ। ਸੰਸਾਰ ਦਾ ਪਿਆਰ ਦੇਖੋ ਤੇ ਇੱਕ ਤਰਫਾ ਪਿਆਰ ਹੈ। ਬਾਣੀ ਵਿੱਚ ਕਈ ਵਾਰ ਉਦਾਹਰਨਾਂ ਦਿੱਤੀਆਂ, ਇੱਕ ਪਤੰਗਾ ਹੈ ਨਾ, ਉਹ ਲਾਈਟ ਨਾਲ ਇੰਨਾ ਪਿਆਰ ਕਰਦਾ ਕਿ ਲਾਈਟ ਤੋਂ ਆਪਣੀ ਜਾਨ ਨਿਛਾਵਰ ਕਰ ਦਿੰਦਾ, ਪਰ ਲਾਈਟ ਨੂੰ ਕੋਈ ਤਰਸ ਨਹੀਂ ਆਉਂਦਾ ਕਿ ਮੇਰੇ ਤੇ ਕੋਈ ਮਰਦਾ ਪਿਆ, ਕਿਉਂਕਿ ਇੱਕ ਤਰਫਾ ਪਿਆਰ ਹੈ। ਮੱਛੀ ਪਾਣੀ ਤੋਂ ਬਿਨਾਂ ਮਰ ਜਾਂਦੀ ਹੈ, ਪਾਣੀ ਨੂੰ ਕੋਈ ਤਰਸ ਨਹੀਂ ਕਿ ਮੱਛੀ ਮੇਰੇ ਤੋਂ ਬਿਨਾਂ ਆਪਣੇ ਪ੍ਰਾਣ ਤਿਆਗਦੀ ਪਈ ਹੈ। ਪਰ ਗੁਰੂ ਤੇ ਸਿੱਖ ਦਾ ਪਿਆਰ ਜਿਹੜਾ, ਇਹ ਦੋ ਤਰਫਾ ਪਿਆਰ ਹੈ। ਮਹਾਰਾਜ ਕਹਿੰਦੇ ਸਿੱਖਾ ਤੂੰ ਪਿਆਰ ਕਰਕੇ ਦੇਖ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਤੂੰ ਗੁਰੂ ਪ੍ਰਤੀ ਪਿਆਰ ਰੱਖ ਕੇ ਇੱਕ ਕਦਮ ਪੁੱਟੇਗਾ ਨਾ, ਤਾਂ ਗੁਰੂ ਕਰੋੜਾਂ ਕਦਮ ਪੁੱਟ ਕੇ ਤੈਨੂੰ ਲੈਣ ਵਾਸਤੇ ਆ ਜਾਏਗਾ। ਸੱਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰ, ਮਿਲ ਪ੍ਰੀਤਮ ਤਿਨੀ ਧਿਆਇਆ ਸੱਚਾ ਪ੍ਰੇਮ ਪਿਆਰ। ਫਿਰ ਉਹ ਆਪਸ ਵਿੱਚ ਮਿਲ ਕੇ ਕੀ ਕਰਦੇ ਨੇ? ਆਪਸ ਵਿੱਚ ਮਿਲ ਕੇ ਇਕੱਠੇ ਹੋ ਕੇ ਉਸ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਦੇ ਨੇ, ਕਿਉਂਕਿ ਉਹਨਾਂ ਦੇ ਅੰਦਰ ਜੇ ਗੁਰੂ ਪ੍ਰਤੀ ਪਿਆਰ ਹੈ ਤੇ ਉਸ ਪ੍ਰਭੂ ਪਰਮਾਤਮਾ ਦੇ ਪ੍ਰਤੀ ਵੀ ਪਿਆਰ ਹੈ। ਫਿਰ ਉਹ ਸਾਰੇ ਆਪਸ ਵਿੱਚ ਮਿਲ ਕੇ ਸੰਗਤੀ ਰੂਪ ਵਿੱਚ ਉਸ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਦੇ ਨੇ। ਫਿਰ ਕੀ ਬਖਸ਼ਿਸ਼ ਹੁੰਦੀ ਹੈ? ਇੱਕ ਇੱਕ ਪੰਕਤੀ ਦੇ ਦਰਸ਼ਨ ਕਰਦੇ ਜਾਇਓ ਬੜੇ ਪਿਆਰ ਨਾਲ। ਮਹਾਰਾਜ ਕਹਿੰਦੇ ਮਨ ਹੀ ਤੇ ਮਨ ਮਾਨਿਆ ਗੁਰ ਕੈ ਸ਼ਬਦ ਅਪਾਰ। ਜਦੋਂ ਫਿਰ ਉੱਥੇ ਗੁਰੂ ਦੇ ਸ਼ਬਦ ਦੀ ਕਲਾ ਵਰਤਦੀ ਹੈ ਨਾ, ਗੁਰੂ ਦੇ ਸ਼ਬਦ ਦੀ ਅਪਾਰ ਬਖਸ਼ਿਸ਼ ਦੁਆਰਾ, ਗੁਰੂ ਦੇ ਸ਼ਬਦ ਦੀ ਬਰਕਤ ਦੇ ਨਾਲ ਉਹ ਆਪਣੇ ਮਨ ਹੀ ਮਨ ਵਿੱਚ ਪਤੀਜ ਜਾਂਦੇ ਨੇ, ਭਾਵ ਅੰਦਰੋਂ ਤ੍ਰਿਪਤ ਹੋ ਜਾਂਦੇ, ਅੰਦਰੋਂ ਪਿਆਰ ਨਾਲ ਭਰ ਜਾਂਦੇ ਨੇ। ਮਨ ਹੀ ਤੇ ਮਨ ਮਾਨਿਆ ਗੁਰ ਕਾ ਸ਼ਬਦ ਅਪਾਰ। ਗੁਰੂ ਦੇ ਸ਼ਬਦ ਦੀ ਅਪਾਰ ਕਿਰਪਾ ਸਦਕਾ ਉਹ ਆਪਣੇ ਮਨ ਹੀ ਮਨ ਵਿੱਚ ਪਤੀਜ ਜਾਂਦੇ ਨੇ, ਕਿਉਂਕਿ ਇਹ ਮਨ ਨੂੰ ਪਤਿਆਣਾ ਸੌਖਾ ਨਹੀਂ ਸਾਧ ਸੰਗਤ। ਸਾਰੀ ਉਮਰ ਬੰਦਾ ਯਤਨ ਕਰਦਾ ਰਹਿੰਦਾ ਕਿਤੇ ਮਨ ਪਤੀਜ ਜਾਏ, ਇਹ ਮਨ ਚੰਦਰਾ ਨਹੀਂ ਪਤੀਜਦਾ। ਤਾਂ ਹੀ ਤਾਂ ਸਿਆਣੇ ਕਹਿੰਦੇ ਕੁਝ ਖਾਂਦਿਆਂ ਵੀ ਤੁਸੀਂ ਦੇਖਿਓ ਢਿੱਡ ਰੱਜ ਜਾਂਦਾ ਪਰ ਇਹ ਮਨ ਨਹੀਂ ਰੱਜਦਾ। ਇਸੇ ਕਰਕੇ ਗੁਰੂ ਪਾਤਸ਼ਾਹ ਕਹਿੰਦੇ ਗੁਰੂ ਦੇ ਸ਼ਬਦ ਦੀ ਕਿਤੇ ਕਲਾ ਵਰਤ ਜਾਏ, ਗੁਰੂ ਦੇ ਸ਼ਬਦ ਦੀ ਅਪਾਰ ਕਿਰਪਾ ਹੋਵੇ ਤੇ ਮਨੁੱਖ ਦਾ ਮਨ ਮਨ ਹੀ ਮਨ ਵਿੱਚ ਪਤੀਜ ਜਾਂਦਾ, ਆਪਣੇ ਆਪ ਵਿੱਚ ਹੀ ਰੱਜ ਜਾਂਦਾ। ਅੱਗੇ ਬਚਨ ਸੁਣਿਓ, ਇਹ ਸੱਜਣ ਮਿਲੇ ਨਾ ਵਿਛੜੇ ਜੇ ਆਪ ਮਿਲੇ ਕਰਤਾਰ। ਬੜੇ ਗਹਿਰੇ ਬਚਨ ਜੀ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇਹੋ ਜਿਹੇ ਸਤਸੰਗੀ ਜਨ ਫਿਰ ਕਦੇ ਆਪਸ 'ਚ ਵਿਛੜਦੇ ਨਹੀਂ ਜਿਨ੍ਹਾਂ ਨੂੰ ਉਸ ਪਰਮਾਤਮਾ ਨੇ ਮਿਲਾਇਆ। ਇਹ ਅੰਦਰ ਚੇਤੇ ਰੱਖਣਾ ਸਾਧ ਸੰਗਤ, ਜਿਨ੍ਹਾਂ ਨੂੰ ਉਹ ਪਰਮਾਤਮਾ ਆਪ ਮਿਲਾਉਂਦਾ ਫਿਰ ਉਹ ਸਤਸੰਗੀ ਜਨ ਆਪਸ ਵਿੱਚ ਕਦੇ ਵਿਛੜਦੇ ਨਹੀਂ। ਉਹ ਛੋਟੀਆਂ-ਮੋਟੀਆਂ ਗੱਲਾਂ ਲੈ ਕੇ ਕਦੇ ਨਾਰਾਜ਼ਗੀ ਨਹੀਂ ਰੱਖਦੇ। ਉਹਨਾਂ ਦੇ ਮਨ ਵਿੱਚ ਹੁੰਦਾ ਕਿ ਸਾਨੂੰ ਪਰਮਾਤਮਾ ਨੇ ਇਕੱਠੇ ਕੀਤਾ, ਇਹ ਪਰਮਾਤਮਾ ਨੇ ਵਸੀਲਾ ਬਣਾਇਆ, ਅਸੀਂ ਰਲ ਮਿਲ ਕੇ ਗੁਰੂ ਦੀ ਗੋਦ ਵਿੱਚ ਬੈਠ ਕੇ ਰੱਬ ਰੱਬ ਕਰਨੇ ਆ, ਅਸੀਂ ਆਪ ਨਹੀਂ ਆਏ, ਸਾਡੇ ਤੇ ਮਾਲਕ ਨੇ ਕਿਰਪਾ ਕੀਤੀ ਤਾਂ ਹੀ ਆਪਾਂ ਆਪਸ ਵਿੱਚ ਮਿਲੇ ਆ। ਮੈਂ ਭਾਈ ਗੁਰਦਾਸ ਜੀ ਦੀ ਪੌੜੀ ਪੜ੍ਹਦਾ ਪਿਆ ਸਾਂ, ਮੈਂ ਐਤਵਾਰ ਜ਼ਿਕਰ ਕਰਾਂਗਾ। ਇੱਥੇ ਕੋਈ ਵੀ ਰਿਸ਼ਤਾ ਮਾਇਨੇ ਨਹੀਂ ਰੱਖਦਾ। ਭਾਈ ਗੁਰਦਾਸ ਜੀ ਕਹਿੰਦੇ ਮੈਂ ਆਪਣੇ ਦਾਦਕਿਆਂ ਵੱਲ ਵੇਖ ਲਿਆ, ਆਪਣੇ ਨਾਨਕਿਆਂ ਵੱਲ ਵੇਖ ਲਿਆ, ਆਪਣੇ ਸਹੁਰੇ ਪਰਿਵਾਰ ਵੱਲ ਵੇਖ ਲਿਆ, ਸਾਰੇ ਰਿਸ਼ਤੇ ਦੇਖੇ ਨੇ, ਪਰ ਜਿਹੜਾ ਰਿਸ਼ਤਾ ਸਾਧ ਸੰਗਤ ਦਾ ਨਾ, ਇਹ ਸਭ ਤੋਂ ਉੱਤਮ ਰਿਸ਼ਤਾ, ਇਹ ਸਭ ਤੋਂ ਪਿਆਰਾ, ਕਿਉਂਕਿ ਇਹਦੇ ਵਿੱਚ ਗੁਰੂ ਦਾ ਪਿਆਰ ਹੈ। ਮਹਾਰਾਜ ਕਹਿੰਦੇ ਮਿਲ ਪ੍ਰੀਤਮ ਤਿਨੀ ਧਿਆਇਆ ਸੱਚਾ ਪ੍ਰੇਮ ਪਿਆਰ। ਉਹਨਾਂ ਦੇ ਅੰਦਰ ਪਰਮਾਤਮਾ ਦਾ ਪਿਆਰ ਹੈ। ਮਨ ਹੀ ਤੇ ਮਨ ਮਾਨਿਆ ਗੁਰ ਕੈ ਸ਼ਬਦ ਅਪਾਰ, ਇਹ ਸੱਜਣ ਮਿਲੇ ਨਾ ਵਿਛੜੇ ਜੇ ਆਪ ਮਿਲੇ ਕਰਤਾਰ। ਉਹ ਨਹੀਂ ਵਿਛੜਦੇ ਦੁਬਾਰਾ ਜਿਨ੍ਹਾਂ ਨੂੰ ਪਰਮਾਤਮਾ ਨੇ ਮਿਲਿਆ। ਇੱਕ ਨਾ ਦਰਸ਼ਨ ਕੀ ਪ੍ਰਤੀਤ ਨਾ ਆਈਆ ਸ਼ਬਦ ਨਾ ਕਰੇ ਵਿਚਾਰ। ਪਰ ਇੱਕ ਉਹ ਵੀ ਨਾ ਬਦਕਿਸਮਤ ਵਿਚਾਰੇ ਜਿਨ੍ਹਾਂ ਦੇ ਅੰਦਰ ਉਸ ਪ੍ਰਭੂ ਪਰਮਾਤਮਾ ਦੇ ਦਰਸ਼ਨ ਤੇ ਯਕੀਨ ਹੀ ਨਹੀਂ ਆਇਆ, ਉਹ ਵਿਚਾਰੇ ਦੌੜਾਂ ਹੀ ਕੱਢਦੇ ਰਹਿ ਗਏ। ਇੱਕ ਨਾ ਦਰਸ਼ਨ ਕੀ ਪ੍ਰਤੀਤ ਨਾ ਆਈਆ ਸ਼ਬਦ ਨਾ ਕਰੇ ਵਿਚਾਰ, ਕਿਉਂਕਿ ਉਹਨਾਂ ਨੇ ਗੁਰੂ ਦੇ ਸ਼ਬਦ ਦਾ ਕਦੇ ਵਿਚਾਰ ਨਹੀਂ ਕੀਤੀ ਤੇ ਉਹਨਾਂ ਦੇ ਅੰਦਰ ਪ੍ਰਭੂ ਪਰਮਾਤਮਾ ਦੇ ਦਰਸ਼ਨਾਂ ਤੇ ਭਰੋਸਾ ਹੀ ਨਹੀਂ ਆਇਆ, ਪਰਮਾਤਮਾ ਦੇ ਦਰਸ਼ਨ ਤੇ ਪ੍ਰੀਤ ਨਹੀਂ ਆਈ, ਪ੍ਰਤੀਤ ਨਹੀਂ ਆਈ, ਵਿਸ਼ਵਾਸ ਨਹੀਂ ਆਇਆ। ਤੇ ਮਹਾਰਾਜ ਕਹਿਣ ਲੱਗੇ ਫਿਰ ਸੁਣੋ ਧਿਆਨ ਦੇ ਨਾਲ, ਵਿਛੜਿਆਂ ਕਾ ਕਿਆ ਵਿਛੜੈ ਜਿਨ੍ਹਾਂ ਦੂਜੇ ਪਾਏ ਪਿਆਰ। ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦਾ ਆਸਰਾ ਛੱਡ ਕੇ ਮਾਇਆ ਦੇ ਮੋਹ ਵਿੱਚ ਆਪਣੇ ਮਨ ਨੂੰ ਫਸਾ ਲਿਆ, ਉਹਨਾਂ ਦਾ ਹੋਰ ਕੀ ਵਿਛੋੜਾ ਹੋਵੇਗਾ। ਜਿਹੜੇ ਪਹਿਲਾਂ ਹੀ ਵਿਛੜ ਗਏ ਨੇ ਉਹਨਾਂ ਨੇ ਪਰਮਾਤਮਾ ਨਾਲੋਂ ਹੋਰ ਕੀ ਵਿਛੜਨਾ। ਪੰਕਤੀ ਸੁਣਿਓ, ਵਿਛੜਿਆਂ ਕਾ ਕਿਆ ਵਿਛੜੈ ਜਿਨ੍ਹਾਂ ਦੂਜਾ ਪਾਏ ਪਿਆਰ। ਕਹਿਣ ਲੱਗੇ ਜਿਹਨਾਂ ਪਹਿਲਾਂ ਹੀ ਪਰਮਾਤਮਾ ਦਾ ਆਸਰਾ ਛੱਡ ਕੇ ਤੇ ਮਾਇਆ ਦੇ ਮੋਹ ਵਿੱਚ ਫਸ ਕੇ ਰਹਿ ਗਏ ਨੇ, ਉਹਨਾਂ ਦਾ ਹੋਰ ਕੀ ਵਿਛੋੜਾ ਪਏਗਾ।
ਮਨਮੁਖ ਸੇਤੀ ਦੋਸਤੀ ਥੋਰੜਿਆਂ ਦਿਨ ਚਾਰ। ਕਹਿੰਦੇ ਇਹੋ ਜਿਹੇ ਮਨ ਦੇ ਪਿੱਛੇ ਤੁਰਨ ਵਾਲੇ ਲੋਕਾਂ ਨਾਲ ਪਾਈ ਹੋਈ ਦੋਸਤੀ ਇਹ ਥੋੜੇ ਦਿਨਾਂ ਦੀ ਦੋਸਤੀ, ਇਹ ਚਾਰ ਦਿਨਾਂ ਦੀ ਖੇਡ ਹੈ। ਇਸ ਪ੍ਰੀਤੀ ਟੁੱਟਦੀ ਬਿਲਮ ਨਾ ਹੋਵੀ, ਇਹ ਤਾਂ ਦੋਸਤੀ ਚੱਲਣ ਵਿਕਾਰ। ਇਹੋ ਜਿਹੀ ਦੋਸਤੀ ਨੂੰ ਟੁੱਟਦਿਆਂ ਕੋਈ ਬਹੁਤਾ ਸਮਾਂ ਨਹੀਂ ਲੱਗਦਾ। ਬਿਲਮ ਕਹਿੰਦੇ ਨੇ ਸਮੇਂ ਨੂੰ। ਇਸ ਪ੍ਰੀਤੀ ਟੁੱਟਦੀ ਬਿਲਮ ਨਾ ਹੋਵੇ, ਇਹ ਤਾਂ ਦੋਸਤੀ ਚੱਲਣ ਵਿਕਾਰ। ਕਹਿੰਦੇ ਇਸ ਦੋਸਤੀ ਨੂੰ ਟੁੱਟਦਿਆਂ ਵੀ ਸਮਾਂ ਨਹੀਂ ਲੱਗਦਾ ਤੇ ਇਹੋ ਜਿਹੇ ਮਨ ਦੇ ਪਿੱਛੇ ਤੁਰਨ ਵਾਲਿਆਂ ਨਾਲ ਦੋਸਤੀ ਵਿੱਚੋਂ ਵਿਕਾਰ ਹੀ ਨਿਕਲਦੇ ਨੇ, ਕੋਈ ਚੰਗੀਆਂ ਚੀਜ਼ਾਂ ਨਹੀਂ ਨਿਕਲਦੀਆਂ। ਮਹਾਰਾਜ ਕਹਿੰਦੇ ਜਿਨ੍ਹਾਂ ਅੰਦਰ ਸੱਚੇ ਕਾ ਭਾਉ ਨਹੀਂ, ਨਾਮ ਨਾ ਕਰੈ ਪਿਆਰ। ਕਹਿੰਦੇ ਜਿਨ੍ਹਾਂ ਦੇ ਅੰਦਰ ਉਸ ਪ੍ਰਭੂ ਪਰਮਾਤਮਾ ਦਾ ਡਰ ਹੀ ਕੋਈ ਨਹੀਂ ਤੇ ਜਿਨ੍ਹਾਂ ਦੇ ਅੰਦਰ ਪਰਮਾਤਮਾ ਦੇ ਨਾਮ ਨਾਲ ਪਿਆਰ ਹੀ ਨਹੀਂ ਹੈ, ਫਿਰ ਕੀ ਕਰੀਏ ਐਸੇ ਲੋਕਾਂ ਨੂੰ? ਮਹਾਰਾਜ ਕਹਿੰਦੇ ਨਾਨਕ ਤਿਨ ਸਿਉ ਕਿਆ ਕੀਚੈ ਦੋਸਤੀ, ਜੇ ਆਪ ਭੁਲਾਏ ਕਰਤਾਰ। ਕਹਿਣ ਲੱਗੇ ਐਸੇ ਲੋਕਾਂ ਨਾਲ ਕੀ ਦੋਸਤੀ ਪਾਣੀ ਹੈ? ਨਾਨਕ ਤਿਨ ਸਿਉ ਕਿਆ ਕੀਚੈ ਦੋਸਤੀ, ਜੇ ਆਪ ਭੁਲਾਏ ਕਰਤਾਰ। ਜਿਨ੍ਹਾਂ ਨੂੰ ਪਰਮਾਤਮਾ ਨੇ ਆਪ ਹੀ ਕੁਰਾਹੇ ਪਾਇਆ ਹੋਇਆ, ਜਿਨ੍ਹਾਂ ਨੂੰ ਪਰਮਾਤਮਾ ਨੇ ਆਪ ਹੀ ਆਪਣੇ ਤੋਂ ਦੂਰ ਕੀਤਾ, ਇਹਨਾਂ ਲੋਕਾਂ ਨਾਲ ਕੀ ਦੋਸਤੀ ਪਾਈ? ਮਹੱਲਾ ਤੀਜਾ। ਇੱਕ ਸਦਾ ਇਕੱਤੈ ਰੰਗ ਰਹੇ, ਤਿਨ ਕੈ ਹਉ ਸਦ ਬਲਿਹਾਰੈ ਜਾਂ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇੱਕ ਉਹ ਰੂਹਾਂ ਨੇ ਜਿਹੜੀਆਂ ਉਸ ਪ੍ਰਭੂ ਪਰਮਾਤਮਾ ਦੇ ਪਿਆਰ ਵਿੱਚ ਭਿੱਜੀਆਂ ਰਹਿੰਦੀਆਂ, ਪ੍ਰਭੂ ਪਰਮਾਤਮਾ ਦੇ ਪਿਆਰ ਵਿੱਚ ਰੰਗੀਆਂ ਰਹਿੰਦੀਆਂ ਨੇ। ਮੈਂ ਉਹਨਾਂ ਤੋਂ ਸਦਾ ਬਲਿਹਾਰਨੇ ਜਾਣਾ, ਉਹਨਾਂ ਤੋਂ ਸਦਾ ਸਦਕੇ ਜਾਣਾ। ਮੈਂ ਇੱਥੋਂ ਤੱਕ ਉਹਨਾਂ ਤੇ ਉਹਨਾਂ ਵਾਸਤੇ ਕਰਾਂ ਕਿ ਤਨ ਮਨ ਧਨ ਅਰਪੀ ਤਿਨ ਕੋ ਨਿਭ ਨਿਭ ਲਾਗੂ ਪਾਏ। ਆਪਣਾ ਤਨ, ਆਪਣਾ ਮਨ, ਆਪਣਾ ਧਨ ਸਭ ਕੁਝ ਉਹਨਾਂ ਤੋਂ ਅਰਪਣ ਕਰਦੇ ਹਾਂ ਤੇ ਨਿਭ ਨਿਭ ਕੇ ਉਹਨਾਂ ਦੇ ਮੈਂ ਚਰਨ ਜਿਹੜੇ ਨੇ ਪਰਸਾਂ। ਤਿਨ ਮਿਲਿਆ ਮਨ ਸੰਤੋਖੀਐ, ਤ੍ਰਿਸ਼ਨਾ ਭੁੱਖ ਸਭ ਜਾਏ। ਮੈਂ ਕਿਉਂ ਉਹਨਾਂ ਦੇ ਚਰਨ ਪਕੜਾਂ ਜਿਨ੍ਹਾਂ ਦੇ ਮਿਲਣ ਕਰਕੇ ਮੇਰੇ ਮਨ ਵਿੱਚ ਠੰਡ ਪੈ ਗਈ ਹੈ, ਜਿਨ੍ਹਾਂ ਦੇ ਮਿਲਣ ਕਰਕੇ ਮੇਰੇ ਅੰਦਰੋਂ ਤ੍ਰਿਸ਼ਨਾ ਮੁੱਕ ਗਈ ਹੈ, ਜਿਨ੍ਹਾਂ ਦੇ ਮਿਲਣ ਕਰਕੇ ਮੇਰੇ ਅੰਦਰੋਂ ਸਾਰੀ ਭੁੱਖ ਹੀ ਮਿਟ ਗਈ ਹੈ। ਮੈਂ ਉਹਨਾਂ ਦੇ ਨਿਭ ਨਿਭ ਕੇ ਚਰਨ ਪਰਸਾਂ। ਨਾਨਕ ਨਾਮ ਰਤੇ ਸੁਖੀਏ ਸਦਾ, ਸੱਚੇ ਸਿਉ ਲਿਵ ਲਾਏ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਐਸੀਆਂ ਰੂਹਾਂ ਉਸ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਭਿੱਜ ਕੇ, ਉਸ ਮਾਲਕ ਦੇ ਚਰਨਾਂ ਵਿੱਚ ਸੁਰਤ ਜੋੜ ਕੇ ਤੇ ਸਦਾ ਸੁੱਖ ਮਾਣਦੀਆਂ ਨੇ, ਸਦੀਵੀ ਸੁੱਖ ਦੀ ਪ੍ਰਾਪਤੀ ਕਰ ਲੈਂਦੀਆਂ। ਪੌੜੀ। ਤਿਸ ਗੁਰ ਕੋ ਕੋ ਹਉ ਵਾਰਿਆ, ਜਿਨ ਹਰ ਕੀ ਹਰ ਕਥਾ ਸੁਨਾਈ। ਇਹ ਹੁਣ ਪੌੜੀ ਗੁਰੂ ਰਾਮਦਾਸ ਮਹਾਰਾਜ ਦੀ, ਕਿਉਂਕਿ ਬੜੀ ਵਾਰ ਜ਼ਿਕਰ ਕੀਤਾ, ਜਦੋਂ ਵਾਰ ਵਿੱਚੋਂ ਹੁਕਮਨਾਮਾ ਆਏ ਤੇ ਫਿਰ ਪਿੱਛੇ ਜਾ ਕੇ ਵੇਖਣਾ ਕਿ ਵਾਰ ਕਿਸ ਗੁਰੂ ਪਾਤਸ਼ਾਹ ਦੀ, ਤੇ ਸਮਝ ਲੈਣਾ ਪੌੜੀ ਉਸੇ ਗੁਰੂ ਪਾਤਸ਼ਾਹ ਦੀ। ਇਹ ਚੌਥੇ ਪਾਤਸ਼ਾਹ ਦੀ ਵਾਰ ਹੈ ਤੇ ਪੌੜੀ ਗੁਰੂ ਰਾਮਦਾਸ ਮਹਾਰਾਜ ਦੀ ਹੈ। ਦੋ ਸ਼ਲੋਕ ਗੁਰੂ ਅਮਰਦਾਸ ਮਹਾਰਾਜ ਦੇ ਸਨ। ਤਿਸ ਗੁਰ ਕੋ ਹਉ ਵਾਰਿਆ, ਜਿਨ ਹਰ ਕੀ ਹਰ ਕਥਾ ਸੁਨਾਈ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਮੈਂ ਐਸੇ ਗੁਰੂ ਤੋਂ ਵਾਰਨੇ ਜਾਣਾ, ਸਦਕੇ ਜਾਣਾ, ਜਿਸ ਨੇ ਮੈਨੂੰ ਉਸ ਮਾਲਕ ਦੀ ਗੱਲ ਸੁਣਾਈ, ਕਥਾ ਸੁਣਾਈ।
ਤਾਂ ਹੀ ਤੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨਾ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੈ, ਸੋ ਭਾਈ ਸੋ ਮੇਰਾ ਵੀਰ। ਗੁਰੂ ਰਾਮਦਾਸ ਮਹਾਰਾਜ ਦੀ ਪਾਵਨ ਬਾਣੀ 'ਚ ਇਹੋ ਜਿਹੇ ਬਚਨ ਬਹੁਤ ਮਿਲਦੇ ਨੇ। ਕਹਿੰਦੇ ਕੋਈ ਐਸਾ ਆਏ ਤਾਂ ਸਹੀ ਸੱਜਣ ਜਿਹੜਾ ਮੈਨੂੰ ਮੇਰੇ ਪ੍ਰੀਤਮ ਦੀ ਗੱਲ ਸੁਣਾਏ, ਉਹੀ ਮੇਰਾ ਵੀਰ ਹੈ, ਉਹੀ ਮੇਰਾ ਭਾਈ ਹੈ, ਉਹ ਮੇਰਾ ਸੱਜਣ ਹੈ ਜਿਹੜਾ ਮੈਨੂੰ ਉਸ ਰੱਬ ਦੀ ਗੱਲ ਸੁਣਾਉਂਦਾ। ਮੈਂ ਉਹਦੇ ਤੋਂ ਵਾਰਨੇ ਜਾਨਾ, ਸਦਕੇ ਜਾਨਾ। ਤਿਸ ਗੁਰ ਕੋ ਸਦ ਬਲਿਹਾਰਨ, ਜਿਨ ਹਰ ਸੇਵਾ ਬੰਤ ਬਨਾਈ। ਮਹਾਰਾਜ ਕਹਿੰਦੇ ਐਸੇ ਗੁਰੂ ਤੋਂ ਮੈਂ ਸਦਾ ਬਲਿਹਾਰਨੇ ਜਾਨਾ, ਸਦਕੇ ਜਾਨਾ, ਜਿਹਨੇ ਸੇਵਾ ਭਗਤੀ ਦੀ ਰੀਤ ਚਲਾਈ ਹੈ, ਕਿਉਂਕਿ ਗੁਰੂ ਨੇ ਰੀਤ ਚਲਾਈ ਨਾ। ਮਹਾਰਾਜ ਕਹਿੰਦੇ ਐਸੇ ਗੁਰੂ ਤੋਂ ਮੈਂ ਸਦਕੇ ਜਾਨਾ। ਸੋ ਸਤਿਗੁਰ ਪਿਆਰਾ ਮੇਰਾ ਨਾਲ ਹੈ, ਜਿੱਥੈ ਕਿੱਥੈ ਮੈਨੂੰ ਲੈ ਛਡਾਈ। ਉਹ ਭਲਿਓ ਵਿਸ਼ਵਾਸ ਤੇ ਰੱਖੋ, ਉਹ ਗੁਰੂ ਸਾਡੇ ਹਮੇਸ਼ਾ ਅੰਗ ਸੰਗ ਹੈ। ਉਹ ਜਿੱਥੇ ਕਿੱਥੇ ਵੀ ਮੈਂ ਹੋਵਾਂ ਉੱਥੇ ਮੈਨੂੰ ਵਿਕਾਰਾਂ ਤੋਂ ਬਚਾ ਕੇ ਰੱਖਦਾ, ਮੈਨੂੰ ਮਾੜਾ ਕੰਮ ਨਹੀਂ ਕਰਨ ਦਿੰਦਾ। ਜਿੱਥੇ ਵੀ ਕਿਤੇ ਮਾੜਾ ਖਿਆਲ ਆਉਂਦਾ, ਉਹ ਬਾਣੀ ਦੀ ਬਰਕਤ ਦੇ ਨਾਲ ਮਾੜਾ ਖਿਆਲ ਮਿਟਾ ਦਿੰਦਾ, ਮੈਨੂੰ ਮਾੜਾ ਕੰਮ ਕਰਨ ਨਹੀਂ ਦਿੰਦਾ। ਤਿਸ ਗੁਰ ਕੋ ਸਾਬਾਸ ਹੈ, ਜਿਨ ਹਰ ਸੋਝੀ ਪਾਈ। ਐਸੇ ਗੁਰੂ ਤੋਂ ਸ਼ਾਬਾਸ਼ ਜਾਣਾ ਜਿਨ ਮੈਨੂੰ ਇਹ ਆਤਮਿਕ ਜੀਵਨ ਦੀ ਸੋਝੀ ਦਿੱਤੀ ਹੈ, ਇਹ ਪਰਮਾਤਮਾ ਦੇ ਨਾਮ ਦਾ ਰਾਹ ਦੱਸਿਆ, ਇਹ ਪੰਥ ਮੈਨੂੰ ਪਾ ਕੇ ਰੱਖਿਆ, ਭਾਵ ਧਰਮ ਦੇ ਰਾਹ ਤੇ ਮੈਨੂੰ ਚੱਲਣ ਵਾਸਤੇ ਪ੍ਰੇਰਨਾ ਦਿੱਤੀ ਹੈ। ਮੈਂ ਐਸੇ ਗੁਰੂ ਨੂੰ ਸ਼ਾਬਾਸ਼ ਕਹਿਣਾ। ਨਾਨਕ ਗੁਰ ਬਿਟੋਂ ਵਾਰਿਆ, ਜਿਨ ਹਰ ਨਾਮ ਦਿਆ, ਮੇਰੇ ਮਨ ਕੀ ਆਸ ਪੁਰਾਈ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਮੈਂ ਐਸੇ ਗੁਰੂ ਤੋਂ ਸਦਾ ਵਾਰਨੇ ਜਾਣਾ ਜਿਨ ਮੇਰੀ ਝੋਲੀ 'ਚ ਪਰਮਾਤਮਾ ਦੇ ਨਾਮ ਦੀ ਦਾਤ ਪਾ ਕੇ ਤੇ ਮੇਰੇ ਮਨ ਦੀ ਆਸ ਪੂਰੀ ਕਰ ਦਿੱਤੀ। ਬਸ ਕਿਤੇ ਆਸ ਨਹੀਂ ਮਿਟਣ ਦੇਣੀ ਸਾਧ ਸੰਗਤ, ਆਖਰੀ ਸਵਾਸ ਤੱਕ ਗੁਰੂ ਕਿਰਪਾ ਕਰੇਗਾ। ਰੋਜ਼ ਰੋਜ਼ ਗੁਰੂ ਅੱਗੇ ਆਪਾਂ ਅਰਦਾਸਾਂ ਕਰਾਂਗੇ। ਕਬੀਰ ਸਾਹਿਬ ਕਹਿੰਦੇ ਰਾਤ ਦਿਵਸ ਕੇ ਕੂਕਨੇ ਕਬਹੂੰ ਕੇ ਸੁਣੈ ਪੁਕਾਰ। ਰਾਤ ਦਿਨ ਕੂਕਦੇ ਰਵਾਂਗੇ, ਕਦੇ ਤੇ ਉਹ ਸਾਡੀ ਗਰੀਬਾਂ ਦੀ ਪੁਕਾਰ ਸੁਣੇਗਾ। ਬਸ ਨਿਮਰਤਾ ਭਾਵ ਵਿੱਚ ਆ ਕੇ ਗੁਰੂ ਅੱਗੇ ਅਰਦਾਸਾਂ ਕਰਨੀਆਂ, ਮਾਲਕਾ ਕਿਰਪਾ ਕਰ, ਜੇ ਜੀਵਨ ਦਿੱਤਾ ਈ ਤੇ ਇਸ ਨੂੰ ਸਵਾਰਨ ਦੀ ਵੀ ਜਾਚ ਸਿਖਾ ਦੇ, ਤਾਂ ਕਿ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇਤਨੀਆਂ ਕੁ ਬੇਨਤੀਆਂ ਪ੍ਰਵਾਨ। ਸਭ ਦਾ ਧੰਨਵਾਦ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।